ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਸਰਕਾਰੀ ਸਕੂਲ ਦੀਆਂ ਤਸਵੀਰਾਂ ਨੇ ਔਰ ਇਹ ਲੜਕੀਆਂ ਜੋ ਬੱਚੇ ਪੜ੍ਹਨ ਆ ਰਹੇ ਆ, ਇਹ ਸਰਕਾਰੀ ਸਕੂਲ ਹੈ, ਗਰਲ ਸਕੂਲ ਹੈ। ਔਰ ਤੁਸੀਂ ਇਹ ਤਸਵੀਰਾਂ ਵੇਖੋ ਕਿ ਅਸੀਂ ਇਹਨਾਂ ਤਸਵੀਰਾਂ ਨੂੰ ਕਵਰ ਕਿਉਂ ਕਰ ਰਹੇ ਹਾਂ। ਇਹ ਸਾਹਮਣੇ ਤੁਸੀਂ ਸਕੂਲ ਦੀ ਬਿਲਡਿੰਗ, ਸਕੂਲ ਦਾ ਗੇਟ ਵੇਖ ਰਹੇ ਹੋ। ਇੱਕ ਸਿਕਿਉਰਿਟੀ ਗਾਰਡ ਜੋ ਇੱਕ ਟੀਮ ਸਰਕਾਰ ਨੇ ਦਿੱਤੀ ਹੋਈ ਆ ਕਿ ਜੋ ਬੱਚਿਆਂ ਨੂੰ ਰੋਡ ਵੀ ਪਾਰ ਕਰਵਾਏਗਾ ਔਰ ਸਕੂਲ ਦੀ ਸੇਫਟੀ ਵਾਸਤੇ ਖੜੇ ਨੇ ਮੁਲਾਜ਼ਮ ਨੇ। ਔਰ ਦੱਸ ਦਈਏ ਕਿ ਇਹਨਾਂ ਬੱਚਿਆਂ ਵਾਸਤੇ ਸਰਕਾਰੀ ਬੱਸ ਇੱਕ ਨਹੀਂ ਆਈ ਇਸ ਸਕੂਲ ਦੇ ਵਿੱਚ। ਸਰਕਾਰੀ ਸਕੂਲ ਦੇ ਵਿੱਚ ਲੰਬੇ ਸਮੇਂ ਤੋਂ ਇਹ ਸਕੂਲ ਹੈ ਇੱਥੇ ਚੱਲ ਰਿਹਾ, ਲੇਕਿਨ ਇੱਥੇ ਸਰਕਾਰੀ ਬੱਸ ਸਕੂਲ ਦੇ ਬੱਚੇ ਲੈ ਕੇ ਕੋਈ ਨਹੀਂ ਆਉਂਦੀ। ਆ ਜਿੰਨੀਆਂ ਪੀਲੀਆਂ ਬੱਸਾਂ ਤੁਸੀਂ ਜਾਂਦੀਆਂ ਵੇਖੋਗੇ, ਇਹ ਸਭ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਸਭ ਬੱਸਾਂ ਲੱਗੀਆਂ ਹੋਈਆਂ ਨੇ। ਪ੍ਰਾਈਵੇਟ ਸਕੂਲਾਂ ਵਾਲੇ ਬੱਚਿਆਂ ਨੂੰ ਬਹੁਤ ਸਾਰੀਆਂ ਸੁੱਖ ਸੁਵਿਧਾਵਾਂ ਦੇ ਰਹੇ ਆ, ਬੱਚਿਆਂ ਨੂੰ ਚੱਲਣਾ ਨਹੀਂ ਪੈਂਦਾ ਔਰ ਬਹੁਤ ਸਾਰੇ ਸਕੂਲਾਂ ਨੂੰ ਕਨਵੈਂਸ ਲੱਗੇ ਹੋਏ ਆ। ਔਰ ਸਰਕਾਰੀ ਸਕੂਲ ਦੀ ਗੱਲ ਕਰੀਏ ਤਾਂ ਸਰਕਾਰ ਫੋਕੇ ਦਾਅਵੇ ਕਰਦੀ ਆ ਔਰ ਖੋਖਲੇ ਦਾਅਵੇ ਕਰਦੀ ਆ। ਔਰ ਕੋਈ ਤਾਂ ਨੰਨੀ ਛਾਂ ਦਾ ਇੱਕ ਬੜਾ ਵੱਡਾ ਪੈਗਾਮ ਦਿੰਦਾ ਹੈ ਕਿ ਨੰਨੀ ਛਾਂ ਜਿਹੜੀ ਆ ਉਹ ਮੁਹਿੰਮ ਦੇ ਅਸੀਂ ਓਨਰ ਹੈ, ਔਰ ਬਹੁਤ ਵੱਡੀ ਉਹਨਾਂ ਨੇ ਉਸ ਵੇਲੇ ਨੰਨੀ ਛਾਂ ਦੇ ਉੱਤੇ ਵਡਿਆਈ ਖੱਟੀ ਆ। ਲੇਕਿਨ ਨੰਨੀ ਛਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਨੰਨੀਆਂ ਛਾਵਾਂ ਕਿੱਥੋਂ ਚੱਲ ਕੇ ਕੋਈ ਪੈਦਲ ਆ ਰਿਹਾ, ਕੋਈ ਆਟੋ ਤੇ ਆ ਰਿਹਾ ਤੇ ਕੋਈ ਇੱਕ ਦੂਸਰੇ ਨੂੰ ਹੱਥ ਦਿੰਦਾ ਸਕੂਲ ਵਿੱਚ ਪਹੁੰਚ ਰਿਹਾ। ਬਹੁਤ ਸਾਰੇ ਬੱਚੇ ਇਸੇ ਤਰ੍ਹਾਂ ਭਟਕ ਰਹੇ ਆ ਕਿ ਕਿਸੇ ਹੱਲ ਨਾਲ, ਕਿਸੇ ਟਾਈਮ ਦੇ ਨਾਲ ਸਕੂਲ ਪਹੁੰਚਿਆ ਜਾ ਸਕੇ। ਔਰ ਨੰਨੀ ਛਾਂ ਦੇ ਦਾਅਵੇ ਵੀ ਖੋਖਲੇ ਹੋ ਗਏ। ਕੀ ਸੋਚਿਆ ਨੰਨੀਆਂ ਛਾਵਾਂ ਵਾਸਤੇ ਜਿਹੜਾ ਨੇ ਅਹੁਦੇਦਾਰੀ ਨਿਭਾਈ ਸੀ? ਔਰ ਜੇ ਹੁਣ ਗੱਲ ਕਰੀਏ ਤਾਂ ਬਹੁਤ ਸਾਰੇ ਕਹਿੰਦੇ ਆ ਜੀ ਬੇਟੀ ਪੜ੍ਹਾਓ ਤੇ ਬੇਟੀ ਬਚਾਓ। ਹੁਣ ਬੇਟੀ ਪੜ੍ਹਾਓ, ਪੜ੍ਹਾਓ ਕਿਵੇਂ ਪੜ੍ਹਾਓ? ਸਿਰਫ ਸਕੂਲ ਦੇ ਵਿੱਚ ਪੜ੍ਹਾਈ, ਲੇਕਿਨ ਸਕੂਲ ਵਿੱਚ ਆਉਣਾ ਤਾਂ ਪੈਣਾ। ਕਹਿੰਦੇ ਆ ਜੀ ਰਸਤਾ ਸਾਰੇ ਦੱਸ ਦਿੰਦੇ ਆ, ਕਿਰਾਇਆ ਕੋਈ ਨਹੀਂ ਦਿੰਦਾ। ਐਵੇਂ ਮੰਤਰੀਆਂ ਦੇ ਖੋਖਲੇ ਦਾਅਵੇ ਆ, ਖੋਖਲੇ ਦਾਅਵੇ। ਤੁਹਾਨੂੰ ਇਹ ਕਲੀਅਰ ਕਰਕੇ ਦੱਸ ਰਹੇ ਆ ਕਿ ਮੰਤਰੀ ਕੀ ਕਹਿ ਦਿੰਦੇ ਆ ਕਿ ਬੇਟੀ ਪੜ੍ਹਾਓ ਤੇ ਬੇਟੀ ਲਿਖਾਓ। ਬੇਟੀ ਪੜ੍ਹਾਉਣ ਤੱਕ ਹੈ, ਰਸਤਾ ਦੱਸ ਦੇਣਾ ਕਿ ਸਰਕਾਰੀ ਸਕੂਲ ਖੁੱਲ੍ਹ ਗਿਆ, ਇਹਦੇ ਅੰਦਰ ਸਟਰਕਚਰ ਆ ਗਿਆ, ਇਹਦੇ ਅੰਦਰ ਚੇਅਰਾਂ ਆ ਗਈਆਂ, ਇਹਦੇ ਅੰਦਰ ਪੂਰਾ ਇੰਟੀਰੀਅਰ ਆ ਗਿਆ ਔਰ ਡੈਕੋਰੇਸ਼ਨ ਹੋ ਗਈ ਆ, ਉਹ ਪੇਂਟ ਕਲੀਆਂ ਰੰਗ ਬਰੰਗੀਆਂ ਹੋ ਗਈਆਂ। ਲੇਕਿਨ ਜੋ ਇਹਨਾਂ ਨੂੰ ਸਾਧਨ ਚਾਹੀਦਾ ਘਰ ਤੋਂ ਆਉਣ ਵਾਸਤੇ, ਸਰਕਾਰੀ ਸਕੂਲਾਂ ਦੀਆਂ ਬੱਸਾਂ। ਸਾਡਾ ਸ਼ਹਿਰ ਦੀਨਾਨਗਰ, ਇਸ ਦੇ ਵਿੱਚ ਅਸੀਂ ਕੋਈ ਸਰਕਾਰੀ ਸਕੂਲ ਦੀ ਸਰਕਾਰੀ ਬੱਸ ਨਹੀਂ ਵੇਖੀ ਕਿ ਜਿਵੇਂ ਰੋਡਵੇਜ ਬੱਸਾਂ ਸਵਾਰੀਆਂ ਵਾਸਤੇ ਸਰਕਾਰੀ ਬੱਸਾਂ ਹੁੰਦੀਆਂ, ਐਵੇਂ ਸਕੂਲਾਂ ਨੂੰ ਵੀ ਸਰਕਾਰੀ ਬੱਸਾਂ ਹੋਣੀ ਚਾਹੀਦੀਆਂ ਕਿ ਇਹ ਜੋ ਬੱਚੀਆਂ ਚੱਲ ਕੇ ਦੂਰ ਦੁਰੇਡੇ ਤੋਂ ਆਉਂਦੀਆਂ ਔਰ ਵਿਚਾਰੀਆਂ ਕਿਹੜਾ ਹਾਲਾਤਾਂ ਵਿੱਚ, ਠੰਡ ਵਿੱਚ ਕੋਈ ਆਟੋ ਉਡੀਕ ਰਹੀ ਹੈ, ਕੋਈ ਪ੍ਰਾਈਵੇਟ ਬੱਸ ਉਡੀਕ ਰਹੀ ਹੈ, ਕਿਸੇ ਦਾ ਮਾਂ ਪਿਓ ਆਪਣੇ ਕੰਮ ਤੋਂ ਲੇਟ ਹੋ ਰਿਹਾ ਔਰ ਬੱਚੀਆਂ ਨੂੰ ਪਹਿਲੇ ਸਕੂਲ ਛੱਡ ਰਿਹਾ। ਔਰ ਬਹੁਤ ਸਾਰੀਆਂ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਲੇਕਿਨ ਕਿਤੇ ਨਾ ਕਿਤੇ ਇਹ ਦਾਅਵਾ ਕਰਦੇ ਹਾਂ ਕਿ ਇਹੋ ਜਿਹੀ ਕੋਈ ਵੀ ਸਰਕਾਰ ਨੇ ਕੋਈ ਵੀ ਉਪਲਬਧੀ ਜਿਹੜੀ ਆ ਹਾਸਲ ਨਹੀਂ ਕੀਤੀ ਕਿਸੇ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ। ਕੋਨੇ-ਕੋਨੇ ਦੇ ਵਿੱਚ ਤੁਸੀਂ ਵੇਖ ਲਓ। ਹਾਂ, ਕਿਤੇ ਕੀਤੀ ਹੋਵੇ ਤਾਂ ਆਪਣੇ ਪਿੰਡ ਦੇ ਵਿੱਚ ਆਪਣੇ ਚਹੇਤਿਆਂ ਵਾਸਤੇ ਕੋਈ ਕਰ ਦਿੱਤੀ ਹੋਵੇਗੀ, ਲੇਕਿਨ ਅਜੇ ਤੱਕ ਇੱਥੇ ਕੋਈ ਸਾਹਮਣੇ ਨਹੀਂ। ਕਿਸੇ ਨੇ ਇੱਕ ਸਾਨੂੰ ਕਮੈਂਟ ਕਰਿਆ ਕਿ ਬਹੁਤ ਸਾਰੇ ਸਕੂਲਾਂ ਵਿੱਚ ਬੱਚਿਆਂ ਦੇ ਕਿਰਾਏ ਦੇ ਪੈਸੇ ਦਿੱਤੇ ਜਾਂਦੇ ਆ ਕਿ ਤੁਸੀਂ ਕਿਰਾਇਆ ਜਿਹੜਾ ਉਹ ਦੇ ਦਿਓ। ਹੁਣ ਜਦੋਂ ਅਸੀਂ ਬੱਚਿਆਂ ਨੂੰ ਪੁੱਛਿਆ ਤੇ ਉਹ ਕਹਿੰਦੇ ਸਾਨੂੰ ਕੋਈ ਕਿਰਾਇਆ ਨਹੀਂ ਮਿਲਦਾ। ਜਦੋਂ ਅਸੀਂ ਆਟੋ ਵਾਲੇ ਨੂੰ ਪੁੱਛਿਆ ਕਿ ਤੁਹਾਨੂੰ ਸਕੂਲ ਕਿਰਾਇਆ ਦਿੰਦਾ, ਕਹਿੰਦੇ ਨਹੀਂ, ਸਾਨੂੰ ਕੋਈ ਕਿਰਾਇਆ ਨਹੀਂ ਦਿੰਦਾ। ਬੱਸ ਵਾਲੇ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਬੱਚਿਆਂ ਦਾ ਸਭ ਕਿਰਾਇਆ ਆਪਣੇ ਕੋਲੋਂ ਹੈ, ਕੋਈ ਸਕੂਲ ਨਹੀਂ ਦਿੰਦਾ। ਸਰਕਾਰ ਕਿਸੇ ਤਰ੍ਹਾਂ ਦੀ ਇਹ ਸਹੂਲਤ ਜਿਹੜੀ ਆ ਨਹੀਂ ਦੇ ਰਹੀ। ਔਰ ਖੋਖਲੇ ਦਾਅਵੇ, ਇਹ ਵੋਟਾਂ ਵਾਲਿਆਂ ਤੋਂ ਪਿੱਛੇ ਹਟੋ, ਆਪਣੇ ਆਵਾਜ਼ ਜਿਹੜੀ ਆ ਉਹ ਇੱਕ ਬੁਲੰਦ ਕਰੋ ਕਿ ਇਹਨਾਂ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਬੱਸਾਂ ਮਿਲ ਸਕਣ ਤਾਂ ਜੋ ਇਹਨਾਂ ਨੂੰ ਆਉਣਾ ਜਾਣਾ ਸੌਖਾ ਹੋ ਸਕੇ। ਦੂਰ ਦੁਰੇਡੇ ਤੋਂ ਬੱਚੇ ਇੱਥੇ ਪੜ੍ਹਨ ਆਉਂਦੇ ਆ ਔਰ ਜਿਵੇਂ ਗਰਮੀਆਂ ਹੁੰਦੀਆਂ ਉਸ ਵੇਲੇ ਵੀ ਬੱਚਿਆਂ ਨੂੰ ਪੈਦਲ ਚੱਲ ਕੇ ਇੱਧਰ ਉੱਧਰ ਦੂਰ ਦੁਰੇਡੇ ਤੱਕ ਜਾਣਾ ਪੈਂਦਾ, ਸਾਈਕਲਾਂ ਤੇ ਜਾਣਾ ਪੈਂਦਾ। ਕਈ ਵਾਰੀ ਪੇਰੈਂਟਸ ਜਿਹੜੇ ਆ ਛੁੱਟੀ ਦੇ ਟਾਈਮ ਨਹੀਂ ਬੱਚੇ ਨੂੰ ਲੈ ਸਕਦੇ, ਬਹੁਤ ਪਰੇਸ਼ਾਨੀ ਹੁੰਦੀ ਆ। ਔਰ ਸਰਕਾਰ ਜਿਹੜੀ ਆ ਉਸਨੇ ਕੀ ਕੀਤਾ ਇਹਨਾਂ ਵਾਸਤੇ? ਬੇਟੀ ਪੜ੍ਹਾਓ ਬੇਟੀ ਬਚਾਓ, ਬਸ ਇਹ ਇੱਕ ਨਾਰਾ ਰੱਖਿਆ ਔਰ ਉਸ ਨਾਰੇ ਦੇ ਉੱਤੇ ਪੂਰੀ ਜਿਹੜੀ ਆ ਉਹ ਸਹਿਯੋਗ ਪੂਰਨ ਤੌਰ ਤੇ ਨਹੀਂ ਦਿੱਤਾ ਜਾ ਰਿਹਾ ਸਰਕਾਰ ਵੱਲੋਂ। ਔਰ ਦੱਸ ਦਈਏ ਕਿ ਆਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੇ ਬਿਲਕੁਲ ਗਰਲ ਸਕੂਲ ਦੇ ਸਾਹਮਣੇ ਦੀਆਂ, ਕੰਨਿਆ ਸਕੂਲ ਦੇ ਸਾਹਮਣੇ ਦੀਆਂ ਤਸਵੀਰਾਂ ਨੇ ਔਰ ਬਹੁਤ ਸਾਰੇ ਬੱਚੇ ਤੁਸੀਂ ਪੈਦਲ ਜਾਂਦੇ ਵੇਖ ਰਹੇ ਹੋ। ਬਸ ਇਹ ਦੂਰ ਦੁਰੇਡੇ ਤੋਂ ਕੋਈ ਆਪਣੇ ਆਟੋ ਤੋਂ ਉਤਰ ਰਿਹਾ, ਕੋਈ ਬੱਸ ਤੋਂ ਉਤਰ ਰਿਹਾ, ਕੋਈ ਮਾਂ ਪਿਓ ਛੱਡ ਕੇ ਜਾ ਰਿਹਾ। ਇਸੇ ਤਰ੍ਹਾਂ ਤਸਵੀਰਾਂ ਨੇ। ਔਰ ਤੁਹਾਨੂੰ ਕਿਵੇਂ ਲੱਗੀ ਹੈ ਖਬਰ, ਔਰ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।